ਸੋਸ਼ਲ ਮੀਡੀਆ ਤੇ ਫੈਲ ਰਹੀ ਇਸ ਵੀਡੀਓ ਦਾ ਸੱਚ ਆਇਆ ਸਾਹਮਣੇ। GallBaat Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਜੀਵਨ ਸ਼ਰਮਾ। ਦੋਸਤੋ, ਜਿਹੜੀ ਇਸ ਮੌਕੇ ਦੀ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਿਹਾ, ਇਹ ਜਾਣਕਾਰੀ ਭਾਜਪਾ ਵੱਲੋਂ ਮਾਨਸਾ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਜਿੱਥੇ ਆਪਣੇ ਕੈਂਪਾਂ ਦੌਰਾਨ ਸੈਂਟਰ ਦੀਆਂ ਸਕੀਮਾਂ ਤੋਂ ਜਾਣੂ ਕਰਵਾਇਆ ਜਾ ਰਿਹਾ ਹੈ, ਉੱਥੇ ਹੀ ਮਾਨਸਾ ਪੁਲਿਸ ਵੱਲੋਂ ਉਹਨਾਂ ਨੂੰ ਆਪਣੀ ਕਸਟਡੀ ਦੇ ਵਿੱਚ ਲਿਆ ਜਾ ਰਿਹਾ ਹੈ। ਇਸ ਤੇ ਜ਼ਿਲ੍ਹਾ ਵਾਈਸ ਪ੍ਰਧਾਨ ਰਜਿੰਦਰ ਰਾਜੀ ਨੇ ਕੀ ਕਿਹਾ, ਤੁਸੀਂ ਵੀ ਸੁਣੋ। ਹਾਂਜੀ, ਮੇਰੀ ਗੱਲ ਰਜਿੰਦਰ ਰਾਜੀ ਜੀ ਨਾਲ ਹੋ ਰਹੀ ਹੈ ਜੀ?
ਹਾਂਜੀ ਹਾਂਜੀ।
ਜੀਵਨ ਸ਼ਰਮਾ ਬੋਲਦਾ ਜੀ GallBaat Tv ਤੋਂ।
ਹਾਂਜੀ ਸਰ, ਬੋਲੋ ਜੀ।
ਅਹ ਪ੍ਰਧਾਨ ਜੀ, ਵੀਡੀਓ ਵਾਇਰਲ ਹੋ ਰਹੀ ਹੈ, ਭਾਜਪਾ ਦੇ ਜਿਹੜੇ ਕੁਝ ਆਗੂ ਨੇਗੇ ਉਹਨਾਂ ਦੀ ਉਹਨਾਂ ਨੂੰ ਜਿਹੜੇ ਪੁਲਿਸ ਆਪਣੀ ਕਸਟਡੀ 'ਚ ਲੈ ਰਹੀ ਹੈ, ਕੀ ਗੱਲਬਾਤ ਹੈ ਇਹਦੇ ਬਾਰੇ?
ਹਾਂਜੀ।
ਅਹ ਕਿਉਂਕਿ ਸਾਡਾ ਪੱਖ ਹੁੰਦਾ ਹੈਗਾ ਕਿ ਖਬਰ ਨੂੰ ਜਾਂਚ ਵਧੀਆ ਤਰੀਕੇ ਨਾਲ ਜਿਹੜਾ ਪੇਸ਼ ਕੀਤਾ ਜਾਵੇ। ਕੀ ਗੱਲਬਾਤ ਹੋਈ ਹੈ ਉਹ ਦੱਸੋ, ਉਹ ਕੌਣ ਬੰਦੇ ਨੇ ਜਿਨ੍ਹਾਂ ਨੂੰ ਪੁਲਿਸ?
ਇਹ ਇਹ ਵੀਰ ਜੀ ਸਾਡਾ ਸਾਡੇ ਇੱਕ ਤਾਂ ਹੈਗੇ ਨੇ ਕਾਕਾ ਅਮਰਿੰਦਰ ਸਿੰਘ ਜੀ, ਸਾਡੇ ਜ਼ਿਲ੍ਹੇ ਦੇ ਆਗੂ ਨੇਗੇ।
ਅੱਛਾ ਜੀ। ਓਕੇ।
ਇੱਕ ਸਾਡਾ ਅਮਨਦੀਪ ਗੁਰੂ ਹੈ ਜੀ, ਉਹ ਯੂਥ ਦਾ ਆਗੂ ਸਾਡਾ।
ਓਕੇ।
ਇਹ ਸਰਦੂਲਗੜ੍ਹ ਕੈਂਪ ਤੇ ਜਾਣਾ ਸੀਗਾ, ਸਾਡਾ ਕੈਂਪ ਸੀ ਸਰਦੂਲਗੜ੍ਹ ਅੱਜ।
ਅੱਛਾ ਜੀ।
ਉੱਥੇ ਸਰਕਾਰ ਨੇ ਉਹਨਾਂ ਨੂੰ ਰੋਕਣ ਵਾਸਤੇ ਰਸਤੇ 'ਚ ਹੀ ਫੜ ਲਿਆ।
ਅੱਛਾ, ਠੀਕ ਹੈ।
ਸਰਕਾਰ ਦੇਖੋ ਪਤਾ ਕੀ ਧੱਕਾ ਕਰ ਰਹੀ ਹੈ ਬੀਜੇਪੀ ਨਾਲ ਜ਼ਿਆਦਾ, ਸਾਡੇ ਵਰਕਰਾਂ ਦੀ ਬਹੁਤ ਜ਼ਿਆਦਾ ਧੱਕਾ ਮੁੱਕੀ ਕਰ ਰਹੇ ਨੇ ਇਹ।
ਓਕੇ। ਓਕੇ।
ਪੂਰੀ ਤਰ੍ਹਾਂ ਮਤਲਬ ਕਿ ਇਹਨਾਂ ਨੂੰ ਡੀਗ੍ਰੇਡ ਕਰ ਰਹੀ ਹੈ ਸਰਕਾਰ।
ਠੀਕ ਹੈ।
ਸਰਕਾਰ ਇਸ ਗੱਲ ਤੋਂ ਡਰੀ ਹੋਈ ਹੈ ਵੀ ਭਾਜਪਾ ਦਾ ਗ੍ਰਾਫ ਦਿਨੋਂ ਦਿਨ ਵੱਧ ਰਿਹਾ ਹੈ ਪਿੰਡਾਂ ਦੇ ਵਿੱਚ।
ਹੂੰ। ਠੀਕ ਹੈ।
ਭਾਜਪਾ ਪਿੰਡਾਂ ਦੇ ਵਿੱਚ ਬਹੁਤ ਤੇਜ਼ੀ ਨਾਲ ਆਪਦੇ ਪੈਰ ਪਸਾਰ ਰਹੀ ਹੈ। ਇਸ ਗੱਲ ਤੋਂ ਦੇਖੋ ਅਸੀਂ ਕਿਸੇ ਤੋਂ ਕੋਈ ਪੈਸਾ ਨਹੀਂ ਲੈ ਰਹੇ, ਸਾਰੇ ਫ੍ਰੀ ਜੋ ਸਾਡੇ ਕੇਂਦਰ ਸਰਕਾਰ ਦੀਆਂ ਸਕੀਮਾਂ ਨੇਗੀਆਂ।
ਠੀਕ ਹੈ। ਠੀਕ ਹੈ। ਇਹ ਕੈ- ਕੈਂਪਾਂ ਦੇ ਵਿੱਚ ਜਿਹੜੀ ਕੀ ਕੀ ਚੀਜ਼ ਦਾ ਜਿਹੜਾ ਲਾਭ ਦੱਸਿਆ ਜਾ ਰਿਹਾ ਹੈਗਾ?
ਦੇਖੋ ਜੀ, ਕਿਸੇ ਦਾ ਜਿਵੇਂ ਦੇਖੋ ਟੂਲ ਕਿੱਟ ਦੇਣੇ ਕਿਸੇ ਨੂੰ, ਵਿਸ਼ਵਕਰਮਾ ਯੋਜਨਾ ਅੰਡਰ ਆਉਂਦੀ ਹੈ।
ਠੀਕ ਹੈ। ਠੀਕ ਹੈ।
ਆਯੁਸ਼ਮਾਨ ਦੇ ਅੰਦਰ ਅਸੀਂ ਦੇਖੋ ਪੰਜ ਲੱਖ ਦਾ ਬੀਮਾ ਵਾਲਾ ਕਾਰਡ ਬਣਾ ਕੇ ਦੇ ਰਹੇ ਹਾਂ।
ਠੀਕ ਹੈ।
ਠੀਕ ਹੈ ਜੀ, ਕਾਰਡ ਘਰ ਵਾਸਤੇ ਪੈਸੇ ਦੀ ਬਣਾ ਦੇ ਰਹੀ ਹੈ ਸੈਂਟਰ ਸਰਕਾਰ, ਉਹਦੀ ਸਕੀਮ ਬਣਾ ਕੇ ਦੇ ਰਹੇ ਹਾਂ ਅਸੀਂ।
ਠੀਕ ਹੈ।
ਹਰ ਤਰ੍ਹਾਂ ਸਕੀਮਾਂ ਨੇ ਜੀ, ਤੀਹ ਪੈਂਤੀ ਸਕੀਮਾਂ ਨੇਗੀਆਂ ਜਿਹੜੀਆਂ ਅਸੀਂ ਘਰ ਘਰ ਜਾ ਕੇ, ਪਿੰਡ ਪਿੰਡ ਜਾ ਕੇ ਬਿਨਾਂ ਕਿਸੇ ਪੈਸੇ ਪੈਸੇ ਤੋਂ ਬਿਲਕੁਲ ਫ੍ਰੀ ਸੇਵਾ ਕਰ ਰਹੇ ਹਾਂ ਲੋਕਾਂ ਦੀ।
ਓਕੇ। ਓਕੇ। ਹੂੰ। ਓਕੇ।
ਸਰਕਾਰ ਨੂੰ ਇਹ ਗੱਲ ਹਜਮ ਨਹੀਂ ਆ ਰਹੀ।
ਓਕੇ।
ਸਰਕਾਰ ਇਸ ਗੱਲ ਦੇ ਉੱਤੇ ਸਾਡੇ ਵਰਕਰਾਂ ਧੱਕਾ ਮੁੱਕੀ ਵੀ ਕਰ ਰਹੀ ਹੈ, ਸਾਨੂੰ ਫੜ ਵੀ ਰਹੀ ਹੈ।
ਓਕੇ।
ਸਵੇਰੇ ਪੰਜ ਵਜੇ ਛੇ ਵਜੇ ਘਰਾਂ ਦੇ ਅੱਗੇ ਖੜ ਜਾਏ ਪੁਲਿਸ ਆ ਕੇ, ਬਾਹਰ ਨਹੀਂ ਨਿਕਲਣ ਦੇ ਰਹੀ।
ਓਕੇ। ਓਕੇ।
ਬਹੁਤ ਜ਼ਿਆਦਾ ਸਰਕਾਰ ਇਹ ਘਟੀਆਪਣ ਤੇ ਉਤਰ ਰਹੀ ਹੈ। ਦੇਖੋ ਸਰਕਾਰਾਂ ਆਉਂਦੀਆਂ ਨੇਗੀਆਂ, ਆਉਂਦੀਆਂ ਰਹਿਣਗੀਆਂ, ਪਰ ਇਸ ਤਰ੍ਹਾਂ ਦੀ ਸਰਕਾਰ ਕਦੇ ਨਹੀਂ ਦੇਖੀ ਜੋ ਇੰਨਾ ਧੱਕਾ ਕਰ ਰਹੀ ਹੋਵੇ।
ਹਾਂਜੀ। ਪ੍ਰਧਾਨ ਜੀ, ਜੇ ਗੱਲਬਾਤ ਕਰੀਏ ਆਪਾਂ ਅ, ਕਾਫੀ ਟਾਈਮ ਤੋਂ ਜਿਹੜੀ ਸੱਤਾ ਦੇ ਵਿੱਚ ਮੋਦੀ ਸਰਕਾਰ ਹੈ, ਇਹ ਹੁਣੀ ਵੋਟਾਂ ਦੇ ਮੌਕੇ ਜਿਹੜੇ ਇਹ ਕੈਂਪ ਲਾਉਣੇ ਪਏ, ਪਹਿਲਾਂ ਜਿਹੜੀਆਂ ਇਹ ਲੋਕਾਂ ਤੱਕ ਸਕੀਮਾਂ ਕਿਉਂ ਨਹੀਂ ਪਹੁੰਚਾਈਆਂ ਗਈਆਂ?
ਸਕੀਮਾਂ ਲੋਕਾਂ ਤੱਕ ਪਹਿਲਾਂ ਹੀ ਪਹੁੰਚ ਰਹੀਆਂ ਸੀ ਵੀਰ ਜੀ। ਉਹ 'ਚ ਸੀਗਾ ਜੀ ਪਹਿਲਾਂ ਸੀ ਐਚ ਸੈਂਟਰ ਖੋਲ੍ਹੇ ਹੋਏ ਸੀਗੇ, ਉੱਥੇ ਪਿੰਡ ਦੇ ਲੋਕਾਂ ਨੂੰ ਜਿਹੜਾ ਰੁਜ਼ਗਾਰ ਛੱਡ ਕੇ ਜਾਣਾ ਬਹੁਤ ਔਖਾ ਲੱਗਦਾ ਸੀਗਾ, ਉਹਦੀ ਦਿਹਾੜੀ ਖਰਾਬ ਹੁੰਦੀ ਸੀ ਬੰਦੇ ਦੀ, ਉਹ ਜਾ ਨਹੀਂ ਪਾਉਂਦਾ ਸੀਗਾ।
ਓਕੇ। ਓਕੇ। ਓਕੇ।
ਗਾਹਾਂ ਸੀ ਐਚ ਸੈਂਟਰ ਵਾਲੇ ਸੌ ਦੋ ਸੌ ਪੰਜ ਸੌ ਰੁਪਏ ਫੀਸ ਭਰਨੀ ਪੈਂਦੀ ਸੀ ਉਹਨਾਂ ਨੂੰ।
ਓਕੇ।
ਇੱਕ ਤਾਂ ਪੰਜ ਸੌ ਰੁਪਏ ਦੀ ਦਿਹਾੜੀ ਛੱਡ ਕੇ ਜਾਂਦਾ ਸੀ, ਪੰਜ ਸੌ ਰੁਪਏ ਖਰਚਾ ਪੈ ਜਾਂਦਾ ਸੀਗਾ, ਉਹਨੂੰ ਹਜ਼ਾਰ ਰੁਪਏ 'ਚ ਪੈਂਦਾ ਸੀਗਾ, ਜਿਹੜਾ ਕਿ ਅਸੀਂ ਉਹਦੇ ਘਰ ਜਾ ਕੇ ਬਿਲਕੁਲ ਫ੍ਰੀ ਸੇਵਾ ਦੇ ਰਹੇ ਹਾਂ ਉਹਨੂੰ।
ਠੀਕ ਹੈ। ਓਕੇ।
ਜੋ ਤੀਹ ਪੈਂਤੀ ਸਕੀਮਾਂ ਨੇ ਕੇਂਦਰ ਦੀਆਂ, ਬਿਨਾਂ ਕਿਸੇ ਪੈਸੇ ਤੋਂ ਉਹਦੇ ਪਿੰਡ ਜਾ ਕੇ, ਉਹਦੇ ਘਰ ਜਾ ਕੇ ਉਹ ਅਸੀਂ ਉਹਨੂੰ ਦੇ ਰਹੇ ਹਾਂ ਫਾਇਦਾ ਵੀ ਗਰੀਬ ਆਦਮੀ ਨੂੰ ਨੁਕਸਾਨ ਨਾ ਹੋਵੇ, ਆਪਦੇ ਕੰਮ ਤੇ ਲੱਗਿਆ ਰਹੇ। ਸਿਰਫ ਪੰਦਰਾਂ ਮਿੰਟ ਪਹਿਲੇ ਲਗਾਉਣੇ ਅਸੀਂ, ਪੰਦਰਾਂ ਮਿੰਟ 'ਚ ਕਾਰਡ ਬਣਾ ਕੇ ਅਗਲੇ ਨੂੰ ਵਾਪਸ ਭੇਜ ਦੇਣਾ ਕੰਮ ਤੇ।
ਓਕੇ। ਅੱਜ ਨਾ ਅੱਜ ਆਮ ਆਦਮੀ ਪਾਰਟੀ ਦੇ ਕਈ ਲੀਡਰਾਂ ਨੇ ਜਿਹੜੀ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ, ਜਿਹਦੇ ਵਿੱਚ ਇਹ ਦੱਸਿਆ ਗਿਆ ਕਿ ਜਿਹੜੇ ਰਾਸ਼ਨ ਕਾਰਡ ਜਿਹੜੇ ਕੱਟੇ ਜਾ ਰਹੇ ਨੇ, ਸੈਂਟਰ ਦਾ ਜਿਹੜਾ ਉਹ ਨਾਮ ਵਰਤ ਰਹੇ ਨੇਗੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਸ ਗੱਲ ਤੋਂ ਨਹੀਂ ਵੀਰ ਜੀ, ਸੈਂਟਰ ਦਾ ਰਾਸ਼ਨ ਦੇ ਰਿਹਾ ਜੀ। ਜਿਹੜੇ ਇਹ ਆਪਦੇ ਰਾਸ਼ਨ ਕੱਟ ਰਹੇ ਨੇ, ਆਪਦੇ ਚਹੇਤਿਆਂ ਦੇ ਕਾਰਡ ਬਣਾ ਰਹੇ ਨੇ, ਜਿਹੜੇ ਸਹੀ ਨੇ ਜੈਨੂਅਨ ਕਾਰਡ ਨੇਗੇ ਉਹ ਇਹ ਕੱਟੀ ਜਾਂਦੇ ਨੇਗੇ, ਆਪਦੇ ਚਹੇਤਿਆਂ ਦੇ ਕਾਰਡ ਬਣਾਈ ਜਾਂਦੇ ਨੇਗੇ।
ਓਕੇ
ਉਹਨਾਂ ਕੋਲ ਗੱਡੀਆਂ ਵੀ ਨੇ, ਮੋਟਰਸਾਈਕਲ ਵੀ ਨੇ, ਜ਼ਮੀਨ ਜਾਇਦਾਦ ਵੀ, ਉਹਨਾਂ ਦੇ ਕਾਰਡ ਇਹ ਬਣਾ ਰਹੇ ਨੇਗੇ।
ਓਕੇ
ਅਸੀਂ ਉਹ ਕਾਰਡ ਕਟਵਾ ਰਹੇ ਹਾਂਗੇ, ਇਸ ਕਰਕੇ ਇਹ ਸਾਡੀ ਮੁਖਾਲਫਤ ਕਰਦੇ ਨੇਗੇ।
ਓਕੇ
ਇਸ ਗੱਲ ਤੋਂ ਪੂਰੀ ਤਰ੍ਹਾਂ ਬੁਖਲਾਹਟ 'ਚ ਹੈ ਆਮ ਆਦਮੀ ਪਾਰਟੀ।
ਓਕੇ।
ਜੀ
ਕੀ ਕਹਿਣਾ ਚਾਹੋਗੇ ਕਿ ਮੋਦੀ ਤੋਂ ਜਿਹੜਾ ਆਪਾਂ ਕਹਿ ਸਕਦੇ ਹਾਂ ਪ੍ਰਾਈਮ ਮਿਨਿਸਟਰ ਨੇ ਸਾਡੇ ਭਾਰਤ ਦੇ, ਹਨਾ, ਕਿ ਉਹ ਜਿਹੜੀ ਕਾਲੇ ਕਾਨੂੰਨ ਆਪਾਂ ਕਹਿ ਸਕਦੇ ਹਾਂ ਰੱਦ ਵੀ ਹੋ ਗਏ, ਲਾਏ ਗਏ ਸੀ, ਉਹਨਾਂ ਕਰਕੇ ਵਿਰੋਧ ਹੋਇਆ ਹੈਗਾ ਮੰਨ ਲਓ ਪਿੰਡਾਂ ਦੇ ਵਿੱਚ, ਇੱਕ ਮੰਨ ਲਓ ਵੀ ਸਰਕਾਰਾਂ ਕਰਾ ਰਹੀਆਂ ਨੇਗੀਆਂ?
ਜੀ ਜੀ ਇਹ ਸਰਕਾਰਾਂ ਕਰਾ ਰਹੀਆਂ ਜੀ। ਕਿਸਾਨ ਸਾਡੇ ਕੋਈ ਵਿਰੋਧ 'ਚ ਨਹੀਂ ਹੈਗੇ।
ਓਕੇ।
ਕਿਸਾਨ ਜਿਹੜੇ ਕਿਸਾਨਾਂ ਨੂੰ ਉਹਨਾਂ ਸਕੀਮਾਂ ਦਾ ਪਤਾ ਸੀਗਾ, ਚਲੋ ਉਹ ਸਕੀਮਾਂ ਵਾਪਸ ਵੀ ਹੋ ਗਈਆਂ, ਉਹ ਵੀ ਲਾਹੇਵੰਦ ਸੀਗੀਆਂ ਸਕੀਮਾਂ ਕਿਸਾਨਾਂ ਵਾਸਤੇ, ਚਲੋ ਵਾਪਸ ਹੋ ਗਈਆਂ, ਕੋਈ ਗੱਲ ਨਹੀਂ, ਨਹੀਂ ਕਿਸਾਨਾਂ ਨੂੰ ਸੱਟ ਲੱਗੀਆਂ ਉਹ।
ਹੂੰ
ਪਰ ਜਿਹੜੇ ਰਾਜਨੀਤਿਕ ਪਾਰਟੀਆਂ ਨੇਗੀਆਂ ਉਹਨਾਂ ਨੇ ਇਸ ਗੱਲ ਦਾ ਪੂਰਾ ਵਿਰੋਧ ਕੀਤਾ ਵੀ ਕਿਸਾਨਾਂ ਨੂੰ ਇਹ ਲਾਹਾ ਨਾ ਮਿਲ ਸਕੇ, ਬੀਜੇਪੀ ਦੀ ਹਰਮਨ ਪਿਆਰਤਾ ਨਾ ਵੱਧ ਸਕੇ ਕਿਸਾਨਾਂ ਦੇ ਵਿੱਚ, ਪਿੰਡਾਂ ਦੇ ਲੋਕਾਂ ਦੇ ਵਿੱਚ। ਇਹ ਇਸ ਗੱਲ ਤੋਂ ਹਿੱਲੇ ਹੋਏ ਨੇ।
ਕੀ ਕੀ ਕਹਿਣਾ ਚਾਹੋਗੇ, ਬੀਤੇ ਦਿਨੀ ਤੁਹਾਡਾ ਇੱਕ ਬੀਰੋ ਕੇ ਕਲਾਂ ਦੇ ਵਿੱਚ ਪ੍ਰੋਗਰਾਮ ਸੀ, ਉੱਥੇ ਵੀ ਜਿਹੜੇ ਤੁਹਾਡੇ ਆਗੂ ਨੇ ਉਹ ਪੁਲਿਸ ਹਿਰਾਸਤ ਦੇ ਵਿੱਚ ਲੈ ਗਏ ਸੀ?
ਅਸੀਂ ਤਾਂ ਸਰਕਾਰ ਨੂੰ ਇਹੀ ਗੱਲ ਕਹਿੰਦੇ ਆ ਵੀ ਦੇਖੋ ਜੀ, ਕੰਮ ਹਰੇਕ ਨੇ ਕਰਨਾ ਹੈਗਾ, ਤੁਸੀਂ ਅੱਗੇ ਹੋ ਕੰਮ ਕਰੋ, ਸਾਡੇ ਨਾਲ ਆ ਕੇ ਬੈਠੋ, ਸਕੀਮਾਂ ਚਲਾਓ, ਤੁਸੀਂ ਆਪਦੀਆਂ ਦਿਓ, ਲੋਕਾਂ ਦਾ ਫਾਇਦਾ ਹੋਣਾ ਚਾਹੀਦਾ ਜੀ।
ਹੂੰ ਹੂੰ ਹੂੰ
ਇਹ ਰਾਜਨੀਤਿਕ ਪਾਰਟੀਆਂ ਲੋਕਾਂ ਦੇ ਫਾਇਦੇ ਵਾਸਤੇ ਹੁੰਦੀਆਂ ਨੇਗੀਆਂ। ਤੁਸੀਂ ਲੋਕਾਂ ਨੂੰ ਘਰ ਘਰ ਜਾ ਕੇ ਸੇਵਾ ਦਿਓ, ਸਾਨੂੰ ਕੀ ਇਤਰਾਜ਼ ਹੈ?
ਆ ਆਮ ਆਦਮੀ ਆਮ ਆਦਮੀ ਪਾਰਟੀ ਦੀ ਜੀ ਕਾਰਗੁਜ਼ਾਰੀ ਹੈ ਤਿੰਨ ਸਾਲਾਂ ਦੀ, ਕਿਵੇਂ ਦੇਖਦੇ ਹੋ? ਕਿੰਨੇ ਕੁ ਲੋਕਾਂ ਦੇ ਘਰ ਘਰ ਤੱਕ ਜਿਹੜੇ ਕੰਮ ਹੋ ਰਹੇ ਨੇ ਕਿ ਨਹੀਂ ਹੋ ਰਹੇ?
ਕੁਛ ਵੀ ਨਹੀਂ ਹੋ ਰਿਹਾ ਜੀ, ਜ਼ੀਰੋ ਕਾਰਗੁਜ਼ਾਰੀ। ਜੋ ਮਾਨ ਸਾਹਿਬ ਨੇ ਕਿਹਾ ਸੀਗਾ ਉਸ ਇੱਕ ਵੀ ਗੱਲ ਤੇ ਖਰੇ ਉਤਰੇ।
ਹੂੰ
ਯੁੱਧ ਨਸ਼ਿਆਂ ਵਿਰੁੱਧ ਟੀ-ਸ਼ਰਟ ਪਾਈ ਹੁੰਦੀ ਆ ਉਹਦੇ ਵਾਲੀ, ਯੁੱਧ ਨਸ਼ਿਆਂ ਵਿਰੁੱਧ ਵਾਲੀ, ਉਹ ਬੰਦਾ ਟੀਕਾ ਲਾ ਰਿਹਾ ਹੁੰਦਾ ਹੈਗਾ, ਉਹਦੀ ਪੂਰੀ ਤਰ੍ਹਾਂ ਫੂਕ ਨਿਕਲੀ ਹੋਈ ਹੈ।
ਓਕੇ। ਹੂੰ
ਉਸ ਗੱਲ ਨੂੰ ਇਹ ਬਚਾਉਂਦੇ ਹੋਏ ਲੋਕਾਂ ਧਿਆਨ ਭਟਕਾਉਣ ਵਾਸਤੇ ਸਾਡੇ ਮਗਰ ਪੈ ਗਏ, ਸਾਡੇ ਵਰਕਰਾਂ ਦੇ ਮਗਰ ਪੈ ਗਏ।
ਪ੍ਰਧਾਨ ਜੀ, ਤੁਹਾਡਾ ਪੂਰਾ ਨਾਮ ਤੇ ਤੁਹਾਡਾ ਕੀ ਅਹੁਦਾ ਸੀਗਾ?
ਮੇਰਾ ਨਾਮ ਰਜਿੰਦਰ ਕੁਮਾਰ ਰਾਜੀ ਜੀ, ਜ਼ਿਲ੍ਹਾ ਵਾਈਸ ਪ੍ਰਧਾਨ ਜੀ, ਡਿਸਟ੍ਰਿਕਟ ਮਾਨਸਾ।
ਮਾਨਸਾ।